ਸੋ ਪਟਿਆਲਾ ਵਿਖੇ ਅੱਜ ਸ੍ਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਰੈਲੀ ਕੀਤੀ ਜਾ ਰਹੀ ਹੈ ਲੋਕ ਸਭਾ ਹਲਕਾ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਵਿੱਚ, ਜਿੱਥੋਂ ਕਿ ਰਾਜਪੁਰਾ ਤੋਂ ਵੱਡਾ ਕਾਫਲਾ ਅੱਜ ਜਾ ਰਿਹਾ। ਮੈਡਮ ਨੀਨਾ ਮਿੱਤਲ ਵਿਧਾਇਕਾਂ ਨੇ ਉਹਨਾਂ ਦੇ ਅਗਵਾਈ ਹੇਠ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਕਿੱਡਾ ਕੁ ਕਾਫਲਾ ਜਿਹੜਾ ਅੱਜ ਰੈਲੀ ਵਿੱਚ ਪਹੁੰਚ ਰਿਹਾ ਜੀ?
ਅੱਜ ਪਟਿਆਲਾ ਲੋਕ ਸਭਾ ਦੇ ਸੀਟ ਦੇ ਅੰਡਰ ਤ੍ਰਿਪੜੀ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਪ੍ਰਚਾਰ ਕਰਨ ਆ ਰਹੇ ਨੇ, ਰੋਡ ਸ਼ੋਅ ਹੋ ਰਿਹਾ ਹੈ। ਸਾਰੇ ਹਲਕਿਆਂ ਵਿੱਚ, ਪੂਰਾ ਪਟਿਆਲਾ ਜ਼ਿਲ੍ਹੇ ਵਿੱਚ ਬੜੀ ਖੁਸ਼ੀ ਹੈ। ਸਾਰੇ ਵਰਕਰ ਅਸੀਂ ਹੁੰਮ ਹੁਮਾ ਕੇ ਉੱਥੇ ਪਹੁੰਚ ਰਹੇ ਹਾਂ ਕਿ ਮਾਨ ਸਾਹਿਬ ਦਾ ਵੀ ਇੱਕ ਜੋਸ਼ ਵਧੇਗਾ ਔਰ ਮਾਨ ਸਾਹਿਬ ਨੂੰ ਇਹ ਕਹਿਣ ਲਈ ਕਿ ਅਸੀਂ ਪੂਰੇ 9 ਦੇ 9 ਹਲਕੇ ਨਾਲ ਆ, ਆਮ ਆਦਮੀ ਪਾਰਟੀ ਦੇ ਨਾਲ ਆ ਔਰ ਐਤਕੀ ਵਾਰ ਪਟਿਆਲਾ ਸੀਟ ਅਸੀਂ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ।
ਕਿੰਨੀ ਕੁ ਉਮੀਦ ਹੈ, ਕਿਉਂਕਿ ਇਕੱਠ ਕਾਫੀ ਹੋ ਰਿਹਾ ਰਾਜਪੁਰਾ ਤੋਂ, ਵੱਖ-ਵੱਖ ਨੌ ਹਲਕਿਆਂ ਤੋਂ ਇਕੱਠ ਪਹੁੰਚਣਾ, ਉੱਥੇ ਕਿੰਨਾ ਕੁ ਫਰਕ ਪਏਗਾ ਔਰ ਕੀ ਲੋਕਾਂ 'ਚ ਮੈਸੇਜ ਆਵੇਗਾ, ਵਿਰੋਧੀਆਂ ਲਈ ਕੀ ਕਹਿਣਾ ਚਾਹੋਗੇ?
ਦੇਖੋ, ਹਜ਼ਾਰਾਂ ਦੀ ਗਿਣਤੀ ਵਿੱਚ ਵਰਕਰ ਆ ਰਹੇ ਨੇ। ਬਾਕੀ ਵਿਰੋਧੀਆਂ ਨੂੰ ਤਾਂ ਹੁਣ ਕਿਤੇ ਥਾਂ ਹੀ ਨਹੀਂ ਥਿਆਰੀ, ਕਿਉਂਕਿ ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਕੰਮ ਕੀਤੇ ਹੈ, ਕੱਲ੍ਹ ਵੀ ਤੁਸੀਂ ਦੇਖੋਗੇ ਜਿੰਨੀਆਂ ਵੀ ਮੀਟਿੰਗਾਂ ਹੋਈਆਂ, ਪੂਰੀਆਂ ਭਰਵਾਂ ਮੀਟਿੰਗਾਂ ਹੋਈਆਂ, ਲੋਕ ਕੰਮਾਂ ਤੋਂ ਖੁਸ਼ ਹੈ। ਲੋਕ ਇਹ ਕਹਿੰਦੇ ਆ ਵੀ ਜੇ ਇੰਨੇ ਕੰਮ ਕਰਨ ਦੇ ਬਾਵਜੂਦ ਅਸੀਂ ਇਹਨਾਂ ਨੂੰ ਨਹੀਂ ਵੋਟ ਪਾਵਾਂਗੇ ਤਾਂ ਹੋਰ ਕਿਹਨੂੰ ਪਾਵਾਂਗੇ? ਤਾਂ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਵਿਰੋਧੀਆਂ ਦੀਆਂ ਤਾਂ ਇਸ ਵਾਰ ਜ਼ਮਾਨਤਾਂ ਹੀ ਜ਼ਬਤ ਹੋਣਗੀਆਂ।
ਕੀ ਲੱਗਦਾ ਹੈ ਕਿ ਲਗਾਤਾਰ ਪਿਛਲੇ ਸਮੇਂ ਵੀ ਜਿਹੜਾ ਭਗਵੰਤ ਸਿੰਘ ਮਾਨ ਜੀ ਨੇ ਰਾਜਪੁਰਾ ਆਉਣਾ ਸੀ, ਮੌਸਮ ਨੂੰ ਕਹਿ ਕੇ ਜਾਂ ਹੋਰ ਤਬਦੀਲੀਆਂ ਨੂੰ ਕਹਿ ਕੇ ਨਹੀਂ ਆ ਸਕੇ, ਲੱਗਦਾ ਕਿ ਆਉਣ ਵਾਲੇ ਦਿਨ ਵਿੱਚ ਚੋਣ ਪ੍ਰਚਾਰ ਕਰਨ ਲਈ ਰਾਜਪੁਰਾ ਵੀ ਆ ਸਕਦੇ ਨੇ?
ਬਿਲਕੁਲ ਜੀ ਬਿਲਕੁਲ, ਹੋ ਸਕਦਾ ਹੈ ਮਿਸਿਸ ਕੇਜਰੀਵਾਲ ਜੀ ਵੀ ਆਉਣ ਤੇ ਅੱਗੇ ਅੱਗੇ ਜਿਵੇਂ ਜਿਵੇਂ ਪ੍ਰੋਗਰਾਮ ਆਊਗਾ ਅਸੀਂ ਤੁਹਾਨੂੰ ਦੇਵਾਂਗੇ, ਪਰ ਰਾਜਪੁਰਾ ਹਲਕਾ ਪੂਰਾ ਆਮ ਆਦਮੀ ਪਾਰਟੀ ਲਈ ਤਿਆਰ ਹੈ।
ਸੋ ਬਿਲਕੁਲ ਸੁਣ ਸਕਦੇ ਹੋ ਕਿ ਵੱਡਾ ਕਾਫਲਾ ਮੈਂ ਦਿਖਾਣਾ ਚਾਹਾਂਗਾ ਇਸ ਪਾਸੇ ਗੱਡੀਆਂ ਦਾ, ਜਿਹੜਾ ਕਿ ਅੱਜ ਰਾਜਪੁਰਾ ਤੋਂ ਰਵਾਨਾ ਹੋ ਰਿਹਾ ਔਰ ਕਿਹਾ ਜਾ ਰਿਹਾ ਕਿ ਭਗਵੰਤ ਸਿੰਘ ਮਾਨ ਜਿਹੜੇ ਨੇ ਅੱਜ ਉੱਥੇ ਵੱਡਾ ਇਕੱਠ ਨੂੰ ਸੰਬੋਧਨ ਕਰਨਗੇ ਤੇ ਰੈਲੀ ਨੂੰ ਸੰਬੋਧਨ ਕਰਨਗੇ ਔਰ ਕਿਤੇ ਨਾ ਕਿਤੇ ਜਿਹੜਾ ਹੈ ਕਿ ਚੋਣ ਪ੍ਰਚਾਰ ਜਿਹੜਾ ਹੈ ਪਟਿਆਲੇ ਨੂੰ ਕੀਤਾ ਜਾ ਰਿਹਾ ਰਵਾਨਾ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, ਰਾਜਪੁਰਾ।